ਫਲੱਸ਼ ਵਿੱਚ ਬਾਥਰੂਮ ਜਾਣ ਲੱਗਿਆ ਬਾਲ-ਬਾਲ ਬਚਿਆ ਵਿਅਕਤੀ, ਇੱਕੋ ਦਮ ਨਿਕਲਿਆ ਸ਼ੀਟ ਵਿੱਚੋਂ ਜ਼ਹਿਰੀਲਾ ਸੱਪ। ਅਕਸਰ ਹੀ ਸੱਪ ਇੱਕ ਅਜਿਹਾ ਜਾਨਵਰ ਹੈ ਜੋ ਕਿ ਕਿਸੇ ਵੀ ਸਮੇਂ ਕਿਸੇ ਵੀ ਥਾਂ ਤੇ ਬੜੀ ਹੀ ਆਸਾਨੀ ਦੇ ਨਾਲ ਲੁੱਕ ਕੇ ਬੈਠ ਸਕਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫਲੱਸ਼ ਦੀ ਸ਼ੀਟ ਵਿੱਚੋਂ ਇੱਕ ਸੱਪ ਨਿਕਲਦਾ ਦਿਖਾਈ ਦੇ ਰਿਹਾ ਏ। ਦਰਅਸਲ ਜਿਵੇਂ ਹੀ ਇਸ ਪਰਿਵਾਰ ਦਾ ਇੱਕ ਮੈਂਬਰ ਰਾਤ ਨੂੰ ਫਲੱਸ਼ ਵਿੱਚ ਬਾਥਰੂਮ ਜਾਣ ਲੱਗਾ ਤਾਂ ਇੱਕੋ ਦਮ ਸ਼ੀਟ ਦੇ ਵਿੱਚੋਂ ਸੱਪ ਨਿਕਲ ਆਇਆ, ਜਿਸ ਨੂੰ ਦੇਖ ਕੇ ਵਿਅਕਤੀ ਫਲੱਸ਼ ਵਿੱਚੋਂ ਬਾਹਰ ਨਿਕਲ ਆਇਆ ਅਤੇ ਗੇਟ ਬੰਦ ਕਰ ਦਿੱਤਾ ਤਾਂ ਕਿ ਸੱਪ ਕਿਤੇ ਹੋਰ ਨਾ ਵੜ ਜਾਵੇ ਅਤੇ ਆਪਣੇ ਸਾਰੇ ਹੀ ਪਰਿਵਾਰ ਨੂੰ ਉਠਾਇਆ, ਜਿਸ ਤੋਂ ਬਾਅਦ ਮੌਕੇ ਤੇ ਇੱਕ ਸੱਪ ਫੜਨ ਵਾਲਾ ਬੁਲਾਇਆ ਗਿਆ ਅਤੇ ਇਸ ਸੱਪ ਦੀ ਵੀਡੀਓ ਬਣਾਈ ਗਈ। ਸੋ ਤੁਸੀਂ ਵੀ ਜਦੋਂ ਫਲੱਸ਼ ਵਿੱਚ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਫਲੱਸ਼ ਵਿੱਚ ਪਾਣੀ ਪਾ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿ ਜਾਨਵਰ ਕਿੱਥੇ ਲੁੱਕ ਕੇ ਬੈਠ ਜਾਵੇ। ਸੋ ਇਸ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਕੋਈ ਵੀ ਅਣਹੋਣੀ ਘਟਨਾ ਨਹੀਂ ਵਾਪਰੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।